ਹਾਂਜੀ, ਲੇਖ ਵੀਡੀਓ ਦੇ ਵਿੱਚ ਹੋਣ ਜਾ ਰਿਹਾ ਹੈ ਕੰਵਲ ਤੇ ਸੰਦੀਪ ਦਾ ਰੋਕਾ, ਕਿਉਂਕਿ ਤੁਸੀਂ ਵੀਡੀਓ ਦੇ ਵਿੱਚ ਵੇਖ ਹੀ ਸਕਦੇ ਹਾਂ ਕਿ ਕੰਵਲ ਦੇ ਘਰ ਵਾਲੀ ਬਹੁਤ ਜ਼ਿਆਦਾ ਲਾਪਰਵਾਹ ਵਿਖਾਈ ਗਈ ਹੈ, ਜੋ ਕਿ ਪਾਰਲਰ ਵਾਲੀ ਦੀਦੀ ਰੋਲ ਨਿਭਾ ਰਹੇ ਹਨ। ਤੇ ਇੱਥੇ ਕੰਵਲ ਸੰਦੀਪ ਦੀ ਪਹਿਲੀ ਮੁਲਾਕਾਤ ਵੀ ਵੀਡੀਓ ਦੇ ਵਿੱਚ ਵਿਖਾ ਦਿੱਤੀ ਗਈ ਹੈ। ਤੇ ਕੰਵਲ ਦੀ ਮੰਮਾ ਉਹਨਾਂ ਦੋਵੇਂ ਜਣੇ ਗੱਡੀ ਦੇ ਵਿੱਚ ਜਾ ਰਹੇ ਹੁੰਦੇ ਆ, ਜਦ ਜਿੱਥੇ ਸੰਦੀਪ ਹਨੇਰੇ ਦੇ ਵਿੱਚ ਤੁਰੀ ਫਿਰ ਰਹੀ ਹੁੰਦੀ ਹੈ, ਕਿਉਂਕਿ ਉਹ ਗੁਰਮੇਹਰ ਨੂੰ ਦਵਾਈ ਦਵਾਉਣ ਦੇ ਲਈ ਮੈਡੀਕਲ 'ਤੇ ਆਈ ਹੁੰਦੀ ਹੈ। ਤੇ ਇੱਥੇ ਉਹ ਪੈਸੇ ਵੀ ਕਾਫੀ ਰੋਕ ਕੇ ਜਾਂਦੀ ਹੈ, ਕਿਉਂਕਿ ਉਹਦੇ ਕੋਲ ਪੈਸੇ ਘੱਟ ਹੁੰਦੇ ਆ, ਮੈਡੀਕਲ ਵਾਲੇ ਨਾਲ ਉਧਾਰ ਕਰਕੇ ਜਾਂਦੀ ਹੈ। ਤੇ ਇਸ ਮੁਲਾਕਾਤ ਦੇ ਦੌਰਾਨ ਪਤਾ ਲੱਗ ਰਿਹਾ ਹੈ ਕਿ ਆਉਣ ਵਾਲੀ ਵੀਡੀਓ ਦੇ ਵਿੱਚ ਉਹਨਾਂ ਦਾ ਰੋਕਾ ਹੋਵੇਗਾ ਤੇ ਮੈਰਿਜ ਵੀ ਹੋਵੇਗੀ। ਤੇ ਹਨੇਰੇ ਦੇ ਵਿੱਚ ਉਸ ਨੂੰ ਜਦੋਂ ਕੰਵਲ ਹੋਣੀ ਗੱਡੀ 'ਤੇ ਛੱਡ ਕੇ ਜਾਂਦੇ ਹਨ, ਤਾਂ ਗਵਾਂਢਣ ਆਂਟੀ ਸ਼ੱਕ ਦੀਆਂ ਨਜ਼ਰਾਂ ਨਾਲ ਉਸ ਨੂੰ ਦੇਖਦੀ ਨਜ਼ਰ ਆਉਂਦੀ ਹੈ। ਤੇ ਕੰਵਲ ਹੋਣੀ ਵੀ ਪਹਿਲਾਂ ਉਸ 'ਤੇ ਯਕੀਨ ਨਹੀਂ ਕਰਦੇ ਕਿ ਉਸ ਦੀ ਮਾਂ ਕਹਿੰਦੀ ਹੈ ਕਿ ਅਣਜਾਣ ਨੂੰ ਕਿਵੇਂ ਗੱਡੀ ਦੇ ਵਿੱਚ ਬਿਠਾਈਏ, ਬਟ ਕੰਵਲ ਦੇ ਕਹਿਣ 'ਤੇ ਉਹ ਗੱਡੀ ਦੇ ਵਿੱਚ ਬੈਠ ਕੇ ਆਪਣੇ ਘਰ ਸਹੀ ਸਲਾਮਤ ਪਹੁੰਚ ਜਾਂਦੀ ਹੈ। ਤੇ ਵੀਡੀਓ ਬਹੁਤ ਹੀ ਜ਼ਿਆਦਾ ਸੋਹਣੀ ਤੇ ਇੰਟਰਸਟਿੰਗ ਹੈ। ਤੇ ਤੁਸੀਂ ਵੇਖ ਹੀ ਸਕਦੇ ਹਾਂ ਕਿ ਉਹਨਾਂ ਦੀ ਪਹਿਲੀ ਮੁਲਾਕਾਤ ਦੇ ਵਿੱਚ ਹੀ ਬਹੁਤ ਜ਼ਿਆਦਾ ਪਿਆਰ ਭਰੀਆਂ ਗੱਲਾਂ ਦੇਖ ਕੇ ਨਜ਼ਰ ਆ ਰਿਹਾ ਹੈ ਕਿ ਵੀਡੀਓ ਬਹੁਤ ਹੀ ਜ਼ਿਆਦਾ ਸੋਹਣੀ ਹੋਣ ਵਾਲੀ ਹੈ। ਤੇ ਉੱਧਰ ਵਿੱਕੀ ਪ੍ਰੀਤ ਆਪਣੇ ਬਾਹਰ ਘੁੰਮਣ ਜਾਣ ਦੀ ਪਲੈਨਿੰਗ ਕਰ ਰਹੇ ਹੁੰਦੇ ਹਨ, ਤੇ ਪਿੰਕੀ ਭਾਬੀ ਯਾਨੀ ਕਿ ਪਿੰਕੀ ਜਠਾਣੀ ਜਿਹੜੀ ਬਣੀ ਹੁੰਦੀ ਹੈ, ਉਹ ਬਹੁਤ ਜ਼ਿਆਦਾ ਉਹਨਾਂ ਨੂੰ ਸਤਾ ਰਹੀ ਹੁੰਦੀ ਹੈ ਤੇ ਉਹਨਾਂ ਦੇ ਘੁੰਮਣ ਫਿਰਨ ਦੇ ਵਿੱਚ ਅੜਚਣ ਪਾ ਰਹੀ ਹੁੰਦੀ, ਕਿਉਂਕਿ ਉਹ ਲੜਾਈ ਪ੍ਰ ਦਿਨ ਪ੍ਰਤੀ ਦਿਨ ਪਾਈ ਰੱਖਦੀ ਹੁੰਦੀ ਹੈ ਘਰ ਦੇ ਵਿੱਚ। ਤੇ ਇੱਧਰ ਕੰਵਲ ਦੀ ਮਾਂ ਪਿੰਕੀ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਹੁੰਦੀ ਹੈ ਤੇ ਘਰ ਦਾ ਕੋਈ ਵੀ ਕੰਮ ਉਹ ਕਰਦੀ ਨਹੀਂ ਹੁੰਦੀ, ਕਿਉਂਕਿ ਉਸ ਦਾ ਧਿਆਨ ਬਾਹਰ ਹੁੰਦਾ ਹੈ ਤੇ ਉਸ ਦਾ ਬਾਹਰ ਵਾਲਾ ਚੱਕਰ ਉਸ ਨੂੰ ਬਹੁਤ ਜ਼ਿਆਦਾ ਹੀ ਚੰਡੀਗੜ੍ਹ ਵੱਲ ਖਿੱਚ ਰਿਹਾ ਹੁੰਦਾ ਹੈ ਤੇ ਚੰਡੀਗੜ੍ਹ ਜਾਣ ਦੀ ਜ਼ਿੱਦ ਕਰ ਰਹੀ ਹੁੰਦੀ ਹੈ। ਤੇ ਇੱਕ ਲਾਪਰਵਾਹ ਔਰਤ ਦੀ ਕਹਾਣੀ ਇਸ ਵੀਡੀਓ ਦੇ ਵਿੱਚ ਵਿਖਾਈ ਗਈ ਹੈ। ਤੇ ਇਸ ਲਾਪਰਵਾਹ ਭਤੀਜੀ ਯਾਨੀ ਕਿ ਜਿਹੜੀ ਪਾਲੀ ਹੁੰਦੀ ਹੈ, ਉਸ ਦੀ ਭਤੀਜੀ, ਉਸ ਦੀ ਸੱਚਾਈ ਵੀ ਭੂਆ ਦੇ ਸਾਹਮਣੇ ਆ ਜਾਂਦੀ ਹੈ ਤੇ ਉਸ ਦੀ ਸੱਚਾਈ ਜਾਣ ਕੇ ਉਹ ਬਹੁਤ ਜ਼ਿਆਦਾ ਇਹ ਟੈਨਸ਼ਨ ਦੇ ਵਿੱਚ ਨਜ਼ਰ ਆਉਂਦੀ ਹੈ ਤੇ ਉਹ ਸਭ ਕੁਛ ਕੋਸ ਰਹੀ ਹੁੰਦੀ ਹੈ ਆਪਣੇ 'ਤੇ ਅਤੇ ਕਹਿੰਦੀ ਹੁੰਦੀ ਹੈ, ਤੂੰ ਸੁਧਰ ਜਾ। ਵੀਡੀਓ ਨੂੰ।